ਓਏ ਤੁਸੀਂ ਸਾਨੂੰ ਗੱਦਾਰ ਕਹਿੰਦੇ ਹੋ, ਅਸੀਂ ਕਦੇ ਪਿੱਛੇ ਨਹੀਂ ਹਟੇ। ਅਸੀਂ ਸੰਘਰਸ਼ੀ ਲੋਕਾਂ ਤੇ ਹੁੰਦੇ ਜ਼ਬਰ ਦੇ ਖਿਲਾਫ ਆਏ ਆ। ਓਏ ਤੁਸੀਂ ਸਾਨੂੰ ਗੱਦਾਰ ਕਹਿੰਦੇ ਹੋ, ਅਸੀਂ ਕਦੇ ਪਿੱਛੇ ਨਹੀਂ ਹਟੇ। ਨਹੀਂ ਕਹਿੰਦੇ ਕਿ ਤੁਹਾਡੇ ਨਾਲ ਸਾਡੇ ਰਿਸ਼ਤੇ ਤੇ ਸਾਡੀ ਨੀਤੀ ਦਾ ਬਹੁਤ ਨੇੜਤਾ ਬਣ ਗਈ, ਇਹ ਦੂਰੀ ਦੂਰੀ ਰਹਿਣੀ ਹੈ। ਕੌਮੀ ਇਨਸਾਫ ਮੋਰਚੇ ਦੇ ਵਿੱਚ ਸਾਨੂੰ ਕਿਹਾ ਉਹਨਾਂ ਨੇ, ਆਪ ਆਏ ਹੋ ਵੀ ਤੁਸੀਂ ਆਓ। ਅਸੀਂ ਕਿਹਾ ਵੀ ਆਪਣੀ ਗੱਲ 'ਚ ਫਰਕ ਹੈ, ਜੇ ਜੇਲ੍ਹਾਂ ਪੂਰੀਆਂ ਹੋਏ ਬੰਦੇ ਛਡਾਉਣੇ ਨੇ, ਅਸੀਂ ਬਿਲਕੁਲ ਤਿਆਰ ਹਾਂ ਇਸ ਗੱਲ ਤੇ, ਪਰ ਤੁਹਾਡਾ ਉੱਥੇ ਕੇਡਰ ਹੈ, ਉਹਦੇ ਵੱਖਰੇ ਵੱਖਰੇ ਮੂੰਹ ਨੇ, ਉਹ ਹਰ ਮੂੰਹ ਆਈ ਗੱਲ ਬੋਲਦੇ ਨੇ। ਅਸੀਂ ਤੁਹਾਡੀ ਖਾਤਰ ਰੇਲਾਂ ਦੀਆਂ ਲਾਈਨਾਂ ਨਹੀਂ ਨੱਪੀਆਂ, ਅਸੀਂ ਤਾਂ ਜ਼ਬਰ ਦਾ ਵਿਰੋਧ ਕੀਤਾ ਹੈ, ਇਹ ਹਾਕਮਾਂ ਦਾ ਘਮੰਡ ਤੋੜਨ ਦਾ ਵਿਰੋਧ ਕੀਤਾ ਹੈ। ਓਏ ਤੁਸੀਂ ਤਾਂ ਜਦੋਂ ਮਰਜ਼ੀ ਜਦੋਂ ਮਰਜ਼ੀ ਇਕੱਠ ਦੇਖ ਕੇ ਝੁਕ ਜਾਂਦੇ ਹੋ, ਅਸੀਂ ਗਾਲਾਂ ਖਾ ਰਹੇ ਹਾਂ, ਪਰ ਅਸੀਂ ਸੋਚ ਕੇ ਪੈਰ ਧਰਦੇ। ਤੁਸੀਂ ਤਾਂ ਸਾਡੇ ਕਿਸਾਨ ਭਰਾਓ, ਅਸੀਂ ਸੋਡੀ ਹਮਾਇਤ ਤੇ ਨਹੀਂ ਆਏ, ਅਸੀਂ ਸੰਘਰਸ਼ੀ ਲੋਕਾਂ ਤੇ ਹੁੰਦੇ ਜ਼ਬਰ ਦੇ ਖਿਲਾਫ ਆਏ ਹਾਂ। ਅਸੀਂ ਨਹੀਂ ਕਹਿੰਦੇ ਕਿ ਤੁਹਾਡੇ ਨਾਲ ਸਾਡੇ ਰਿਸ਼ਤੇ ਤੇ ਸਾਡੀ ਨੀਤੀ ਦਾ ਬਹੁਤ ਨੇੜਤਾ ਬਣ ਗਈ, ਇਹ ਦੂਰੀ ਦੂਰੀ ਰਹਿਣੀ ਹੈ, ਇਹ ਦੂਰੀ ਨੂੰ ਕੋਈ ਮਿਟਾ ਨਹੀਂ ਸਕਦਾ। ਇਹ ਮਿਟੂਗੀ ਉਦੋਂ ਜਦੋਂ ਅਸੀਂ ਬੈਠ ਕੇ ਆਪਣੀ ਨੀਤੀਆਂ ਦੇ ਵਿੱਚ ਸੁਧਾਰ ਕਰ ਲਿਆ। ਇਹ ਦੂਰੀ ਨਹੀਂ, ਅਸੀਂ ਸੋਡੀ ਹਮਾਇਤ ਤੇ ਨਹੀਂ ਮਿੱਤਰੋ ਆਏ, ਅਸੀਂ ਸੋਡੀ ਖਾਤਰ ਰੇਲਾਂ ਦੀਆਂ ਲਾਈਨਾਂ ਨਹੀਂ ਨੱਪੀਆਂ, ਅਸੀਂ ਤਾਂ ਜ਼ਬਰ ਦਾ ਵਿਰੋਧ ਕੀਤਾ ਹੈ, ਇਹ ਹਾਕਮਾਂ ਦਾ ਘਮੰਡ ਤੋੜਨ ਦਾ ਵਿਰੋਧ ਕੀਤਾ ਹੈ। ਓਏ ਤੁਸੀਂ ਤਾਂ ਜਦੋਂ ਮਰਜ਼ੀ ਜਦੋਂ ਮਰਜ਼ੀ ਇਕੱਠ ਦੇਖ ਕੇ ਝੁਕ ਜਾਂਦੇ ਹੋ, ਅਸੀਂ ਗਾਲਾਂ ਖਾ ਰਹੇ ਹਾਂ, ਪਰ ਅਸੀਂ ਸੋਚ ਕੇ ਪੈਰ ਧਰਦੇ। ਕੌਮੀ ਇਨਸਾਫ ਮੋਰਚੇ ਦੇ ਵਿੱਚ ਸਾਨੂੰ ਕਿਹਾ ਉਹਨਾਂ ਨੇ, ਆਪ ਆਏ ਹੋ ਵੀ ਤੁਸੀਂ ਆਓ। ਅਸੀਂ ਕਿਹਾ ਵੀ ਆਪਣੀ ਗੱਲ 'ਚ ਫਰਕ ਹੈ, ਜੇ ਜੇਲ੍ਹਾਂ ਪੂਰੀਆਂ ਹੋਏ ਬੰਦੇ ਛਡਾਉਣੇ ਨੇ, ਅਸੀਂ ਬਿਲਕੁਲ ਤਿਆਰ ਹਾਂ ਇਸ ਗੱਲ ਤੇ, ਪਰ ਤੁਹਾਡਾ ਉੱਥੇ ਕੇਡਰ ਹੈ, ਉਹਦੇ ਵੱਖਰੇ ਵੱਖਰੇ ਮੂੰਹ ਨੇ, ਉਹ ਹਰ ਮੂੰਹ ਆਈ ਗੱਲ ਬੋਲਦੇ ਨੇ। ਸਾਡੀ ਲੱਕੜਾਂ ਦੀ ਟਰਾਲੀ ਤੋਂ ਝੰਡਾ ਲਹਾ ਕੇ ਉਹਨਾਂ ਤੋਂ ਮਾਫੀ ਮੰਗਵਾਉਂਦੇ ਨੇ ਵੀ ਉਗਰਾਹਾਂ ਦਾ ਝੰਡਾ ਲਾ ਕੇ ਸਾਡੀ ਮਦਦ ਕਰਨ ਵਾਸਤੇ ਲਾਏ। ਤੁਸੀਂ ਤਾਂ ਸਾਨੂੰ ਉਦੋਂ ਵੀ ਕਹਿੰਦੇ ਸੀ ਕਿ ਪਰਮਿੰਦਰ ਝੋਟਾ ਉਹਦੇ ਤੇ ਜ਼ਬਰ ਹੋ ਗਿਆ, ਉਹਨੂੰ ਛਡਾਉਣ ਵਾਸਤੇ ਆ ਜਾਓ। ਉਹਦੀ ਗੱਲ ਠੀਕ ਸੀ ਵੀ ਨਸ਼ਿਆਂ ਵਾਸਤੇ ਬੋਲਦਾ ਸੀ, ਪਰ ਉਹਦਾ ਤਰੀਕਾ ਕੀ ਸੀ ਬਈ? ਅਸੀਂ ਨਹੀਂ ਗਏ, ਸਾਰੀਆਂ ਜਥੇਬੰਦੀਆਂ ਗਈਆਂ। ਕਦੇ ਕਿਸੇ ਨੂੰ ਲੀਰਾਂ ਪਰਖਦੇ ਨੇ, ਕਿਸੇ ਨੂੰ ਗੱਦਾਰ ਪਰਖਦੇ ਨੇ। ਉੱਥੇ ਸੱਦਾ ਦਿੰਦੇ ਨੇ ਵੀ ਸਾਡੇ ਸੱਦੇ ਤੇ ਆ ਕੇ ਕੌਮੀ ਇਨਸਾਫ ਮੋਰਚੇ ਨਾਲ ਵੱਡੀ ਜਥੇਬੰਦੀ ਹੈ, ਇਹ ਉੱਥੇ ਜ਼ਰੂਰ ਆਓ, ਤੇ ਸਾਡੀ ਲੱਕੜਾਂ ਦੀ ਟਰਾਲੀ ਤੋਂ ਝੰਡਾ ਲਹਾ ਕੇ ਉਹਨਾਂ ਤੋਂ ਮਾਫੀ ਮੰਗਵਾਉਂਦੇ ਨੇ ਵੀ ਉਗਰਾਹਾਂ ਦਾ ਝੰਡਾ ਲਾ ਕੇ ਸਾਡੀ ਮਦਦ ਕਰਨ ਵਾਸਤੇ ਲਾਏ। ਉੱਥੇ ਜਾਈਏ ਅਸੀਂ।
ਉੱਥੇ ਜਾਈਏ ਅਸੀਂ? ਅਸੀਂ ਨੇ ਕੀਤਾ, ਅਸੀਂ ਮਨੁੱਖਤਾ ਪਰਖੀ ਹੈ। ਅਸੀਂ ਮਨੁੱਖਤਾ ਪਰਖੀ ਕਰਕੇ ਦੋ ਅੰਦੋਲਨ ਅਸੀਂ ਕੀਤੇ ਨੇ। ਅਸੀਂ ਇੱਥੇ ਕਿਹਾ ਕਿ ਜਿੰਨਾ ਕੈਦੀਆਂ ਦੀ ਕਾਨੂੰਨ ਦੇ ਮੁਤਾਬਕ ਸਜ਼ਾ ਪੂਰੀ ਹੋ ਗਈ, ਉਹਨਾਂ ਨੂੰ ਜੇਲ੍ਹਾਂ 'ਚ ਰੱਖਣ ਦਾ ਕੋਈ ਹੱਕ ਨਹੀਂ, ਉਹ ਚਾਹੇ ਕਿਸੇ ਧਰਮ ਦੇ ਵੀ ਹੋਣ। ਦੋ ਤਿੰਨ ਮੋ ਗੱਲਾਂ ਕੀਤੀਆਂ ਨੇ ਬਾਈ ਅਸੀਂ। ਤੁਸੀਂ ਜਿਹੜੇ ਉੱਥੇ ਸਾਨੂੰ ਜਿਹੜੇ ਕਾਮਰੇਡ ਪਰਖਦੇ ਨੇ, ਜਿਹੜੇ ਸਾਨੂੰ ਗਾਲਾਂ ਦਿੰਦੇ ਨੇ, ਉਹ ਸਾਡੀ ਇਸ ਗੱਲ ਦਾ ਤਾਂ ਜਵਾਬ ਦੇ ਦਿਓ। ਅਸੀਂ ਬੋਲੇ ਸੀ ਅਠਾਈ ਸਤੰਬਰ ਨੂੰ ਬਰਨਾਲੇ ਦੀ ਰੈਲੀ ਤੋਂ ਅੰਮ੍ਰਿਤਪਾਲ ਦੇ ਖਿਲਾਫ ਸਿਰਫ ਇਹ ਗੱਲ ਬੋਲੀ ਸੀ ਕਿ ਹਥਿਆਰ ਚੱਕ ਕੇ ਬਿਨਾਂ ਤਿਆਰੀ ਤੋਂ ਹਥਿਆਰਬੰਦ ਬਗਾਵਤ ਦਾ ਸੱਦਾ ਦੇਣਾ, ਲੋਕਾਂ ਦੇ ਧੀਆਂ ਪੁੱਤਾਂ ਨੂੰ ਮਰਵਾ ਦੋਗੇ ਤਾਂ ਖਬਰਦਾਰ ਹੋ। ਤੇ ਸਾਡੇ ਤੇ ਤੁਸੀਂ ਬਰੇ, ਤੇ ਜਦੋਂ ਹਕੂਮਤ ਉਹਦੇ ਬਰੀ ਤਾਂ ਤੁਹਾਡਾ ਮੂੰਹ ਨਹੀਂ ਖੁੱਲਿਆ। ਅਸੀਂ ਸ਼ਹਿਰਾਂ ਦੇ ਵਿੱਚ ਮੁਜ਼ਾਹਰੇ ਕੀਤੇ ਕਿ ਅੰਮ੍ਰਿਤਪਾਲ ਨੇ ਐਡਾ ਜੁਰਮ ਨਹੀਂ ਕੀਤਾ ਜਿੱਡੀ ਤੁਸੀਂ ਉਹਨੂੰ ਸਜ਼ਾ ਦਿੱਤੀ ਹੈ। ਕਿਉਂ ਨਹੀਂ ਬੋਲੇ ਬਾਈ ਤੁਸੀਂ? ਤੁਸੀਂ ਕਿਉਂ ਨਹੀਂ ਬੋਲੇ? ਉਦੋਂ ਕਿਉਂ ਨਹੀਂ ਰੇਲਾਂ ਤੇ ਆਏ? ਉਦੋਂ ਕਹਿੰਦੇ ਸਾਨੂੰ, ਉਦੋਂ ਅਸੀਂ ਵੀ ਤੁਹਾਡੀ ਹਮਾਇਤ ਤੇ ਆਉਂਦੇ, ਕਿਉਂਕਿ ਜ਼ਬਰ ਕੀਤਾ ਸੀ। ਅੰਮ੍ਰਿਤਪਾਲ ਨਾਲ ਸਾਡਾ ਕੋਈ ਵਿਰੋਧ ਨਹੀਂ, ਦੀਪ ਸਿੱਧੂ ਨਾਲ ਸਾਡਾ ਕੋਈ ਵਿਰੋਧ ਨਹੀਂ। ਜਦੋਂ ਕੋਈ ਜ਼ਬਰ ਕਰੂਗਾ, ਚਾਹੇ ਦੁਸ਼ਮਣ ਤੇ ਕਰੇ, ਸਾਡੇ ਨਾਲ ਬੋਲੇ ਨਾ ਬੋਲੇ, ਅਸੀਂ ਉਹਦੇ ਪੱਖ 'ਚ ਖੜਾਂਗੇ। ਇਸ ਕਰਕੇ ਸਾਥੀਓ, ਐਵੇਂ ਕਹਿਣਾ ਕਿਸੇ ਨੂੰ ਠੀਕ ਨਹੀਂ ਹੁੰਦਾ।